ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮੋਰਚੇ ਦੇ ਆਗੂਆਂ ਵੱਲੋਂ ਪੰਦਰਾਂ ਜੁਲਾਈ ਦਿਨ ਮੰਗਲਵਾਰ ਨੂੰ ਥਾਣਾ ਡੇਰਾ ਬੱਸੀ ਦੇ ਘਿਰਾਓ ਦਾ ਐਲਾਨ। ਇਸ ਘਿਰਾਓ ਵਿੱਚ ਪੀੜਤ ਪਰਿਵਾਰ ਅਤੇ ਸਮੂਹ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਹੋਣਗੀਆਂ ਇਕੱਠੀਆਂ। ਮੋਰਚਾ ਆਗੂਆਂ ਨੇ ਪਿੰਡ ਸੰਗੋਦ ਦੇ ਬਾਲਮੀਕੀ ਪਰਿਵਾਰ ਦੀ ਰਾਜਪੂਤਾਂ ਵੱਲੋਂ ਕੀਤੀ ਗਈ ਕੁੱਟਮਾਰ ਅਤੇ ਜਾਤੀ ਸੂਚਕ ਸ਼ਬਦ ਬੋਲਣ ਤੇ ਪਰਚਾ ਦਰਜ ਕਰਨ ਦੀ ਕੀਤੀ ਸੀ ਮੰਗ। ਥਾਣਾ ਡੇਰਾ ਬੱਸੀ ਦੇ ਪੀੜਤ ਪਰਿਵਾਰਾਂ ਨੂੰ ਇਸ ਘਿਰਾਓ ਵਿੱਚ ਦਸਤਾਵੇਜ਼ ਲੈ ਕੇ ਸ਼ਾਮਿਲ ਹੋਣ ਲਈ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਘੁੰਬੜਾ ਨੇ ਕੀਤੀ ਅਪੀਲ। ਮੋਰਚੇ ਦੇ ਆਗੂਆਂ ਨੇ ਸਾਡੇ ਪੱਤਰਕਾਰ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣੇ ਹੁਣ ਅਸੀਂ ਇੱਕ ਬਠੋਈ ਕਲਾਂ ਦੀ ਗੱਲ ਕਰਕੇ ਹਟੇ ਆਂ ਵੀ ਜਿਵੇਂ ਐਸੀ ਲੋਕਾਂ ਦੇ ਅਤਿਆਚਾਰ ਹੋ ਰਿਹਾ, ਉਸੇ ਲੜੀ 'ਚ ਸੰਗੌਂਦ ਪਿੰਡ ਡੇਰਾਬੱਸੀ ਦੇ ਨੇੜੇ ਸੰਗੌਂਦ ਪਿੰਡ ਹੈ ਜਿਹੜਾ, ਇੱਥੇ ਪਿਛਲੇ ਹਫਤੇ ਬੁੱਧਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕਰੀ ਸੀ। ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਮਾਰ ਕੁੱਟ ਹੋਈ ਹੈ। ਮੁੰਡਿਆਂ ਨੂੰ ਦਸ ਪੰਦਰਾਂ ਬੰਦਿਆਂ ਨੇ ਕੁੱਟਿਆ ਮਾਰਿਆ, ਲੇਡੀਜ਼ ਨੂੰ ਕੁੱਟਿਆ ਮਾਰਿਆ, ਰਾਜਪੂਤਾਂ ਨੇ ਜਗ੍ਹਾ ਦੱਬਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀ ਕੋਈ ਸੁਣਾਈ ਕਿਤੇ ਡੇਰਾਬੱਸੀ ਥਾਣੇ 'ਚ ਨਹੀਂ ਹੋਈ, ਡੀਐਸਪੀ ਨੇ ਨਹੀਂ ਕੀਤੀ। ਇਹਨਾਂ ਨੂੰ ਪਿਛਲੇ ਲਗਭਗ ਡੇਢ ਜਾਂ ਦੋ ਮਹੀਨੇ ਤੋਂ ਘੁੰਮ ਰਹੇ ਨੇ, ਗੇੜੇ ਖਾ ਰਹੇ ਨੇ। ਅਸੀਂ ਐਲਾਨ ਕੀਤਾ ਸੀ ਵੀ ਇੱਕ ਹਫ਼ਤੇ ਤੋਂ ਬਾਅਦ ਡੇਰਾਬੱਸੀ ਐਸਐਚਓ ਦਾ ਘਿਰਾਓ ਕੀਤਾ ਜਾਵੇਗਾ। ਅੱਜ ਅਸੀਂ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ, ਜਿਹੜੇ ਵੀ ਡੇਰਾਬੱਸੀ ਥਾਣੇ ਤੋਂ ਪੀੜਤ ਲੋਕ ਨੇ, ਉਹ ਮੰਗਲਵਾਰ ਦਿਨ ਮੰਗਲਵਾਰ ਪੰਦਰਾਂ ਤਰੀਕ ਗਿਆਰਾਂ ਵਜੇ ਥਾਣੇ ਦੇ ਮੂਹਰੇ ਆਪਣੇ ਡਾਕੂਮੈਂਟ, ਆਪਣੇ ਕਾਗਜ਼ ਲੈ ਕੇ ਪਹੁੰਚੋ। ਜਿਹੜੇ ਪੀੜਤ ਲੋਕ ਨੇ, ਐਸਸੀ ਹੋਣ, ਬੀਸੀ ਹੋਣ ਜਾਂ ਕੋਈ ਜਨਰਲ ਵੀ ਹੋਵੇ, ਜਿਹੜਾ ਥਾਣਾ ਡੇਰਾਬੱਸੀ ਤੋਂ ਪੀੜਤ ਲੋਕ ਨੇ, ਉਹ ਸਾਰੇ ਆਪਣੇ ਆਪਣੇ ਡਾਕੂਮੈਂਟ ਲੈ ਕੇ ਪਹੁੰਚੋ ਤਾਂ ਕਿ ਅਸੀਂ ਥਾਣਾ ਡੇਰਾਬੱਸੀ ਦਾ ਜਿਹੜਾ ਹੈ ਘਿਰਾਓ ਕਰ ਸਕੀਏ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਸਵੇਰੇ। ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ, ਜਿਹੜੇ ਲੋਕ ਇਨਸਾਫ ਪਸੰਦ ਲੋਕ ਨੇ, ਲੋਕਾਂ ਨੂੰ ਨਿਆਂ ਇਨਸਾਫ ਦੀ ਲੜਾਈ ਲੜਦੇ ਨੇ, ਉਹ ਕਿਸੇ ਤਰ੍ਹਾਂ ਸਾਡਾ ਜਿਹੜਾ ਹੈਗਾ ਇਹ ਲੋਕਾਂ ਦੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਡੇਰਾਬੱਸੀ ਥਾਣੇ ਦੇ ਅੱਗੇ ਪੰਦਰਾਂ ਤਰੀਕ ਗਿਆਰਾਂ ਵਜੇ ਪਹੁੰਚੋ ਤਾਂ ਕਿ ਉਸ ਥਾਣੇਦਾਰ ਨੂੰ ਦੱਸ ਦਈਏ ਵੀ ਇਹ ਲੋਕ ਆਪਣੇ ਨਿਆਂ ਇਨਸਾਫ ਲਈ ਆਏ। ਜੇ ਸਰਕਾਰ ਅੰਨੀ ਹੈ ਤੇ ਬੋਲੀ ਹੈ, ਗੁੰਗੀ ਹੈ, ਤਾਂ ਉਹ ਐਸਐਚਓ ਦੇ ਇੱਕ ਵਾਰੀ ਅੱਖਾਂ ਖੋਲ੍ਹਿਆਈਏ ਵੀ ਇਹ ਕਰਨਾ ਕੀ ਚਾਹੁੰਦੇ ਤੇ ਲੋਕਾਂ ਦੀ ਡਿਮਾਂਡ ਕੀ ਹੈ, ਕੀ ਇਹ ਲੋਕ ਮੰਗਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅੱਗੇ ਦਾ ਤੁਹਾਡਾ ਪ੍ਰੋਗਰਾਮ?
ਬਾ ਅੱਗੇ ਦਾ ਜੀ ਹੁਣ ਧਰਨਾ ਲਾਉਂਗੇ ਜੀ ਆਪਾਂ ਡੇਰਾਬੱਸੀ ਥਾਣੇ 'ਚ ਜੀ। ਡੇਢ ਦੋ ਮਹੀਨੇ ਤੋਂ ਅਸੀਂ ਘੁੰਮ ਰਹੇ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ। ਕੁੰਬੜਾ ਸਾਹਿਬ ਨੇ ਹਫਤੇ ਦਾ ਟਾਈਮ ਦਿੱਤਾ ਸੀਗਾ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈ। ਥਾਣੇ ਤੋਂ ਕੋਈ ਕੋਲ ਨਹੀਂ ਆਈ ਹੈ, ਉਹਨਾਂ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਸਿਰਕ ਰਹੀ ਹੈ। ਪਤਾ ਨਹੀਂ ਕੀ ਹੈ, ਕੀ ਚਾਹੁੰਦੇ ਹੋ। ਬਸ ਦੇਖਦੇ ਹਾਂ ਅਸੀਂ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਆਪਾਂ ਨੇ ਉੱਥੇ ਇਕੱਠ ਕਰਨਾ ਜੀ, ਸਾਰੇ ਪਰਿਵਾਰ ਨੂੰ ਲੈ ਕੇ, ਹੋਰ ਆਪਣੇ ਭਾਈਚਾਰਾ ਜੋ ਵਾਲਮੀਕੀ ਭਾਈਚਾਰਾ ਇਕੱਠ ਕਰੂੰਗੇ ਜੀ ਆਪਾਂ ਜੀ ਉੱਥੇ।
ਤੇ ਐਸਐਚਓ ਨੇ ਇੱਕ ਵਾਰੀ ਵੀ ਤੁਹਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ?
ਇੱਕ ਵਾਰ ਵੀ ਨਹੀਂ ਕੀਤਾ ਜੀ।
ਠੀਕ ਹੈ, ਤੇ ਹੁਣ ਜਾਣੀ ਤੁਸੀਂ ਡਿਸਾਈਡ ਕਰ ਲਿਆ?
ਹਾਂਜੀ।
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਅੱਜ ਡੇਰਾ ਬੱਸੀ ਥਾਣੇ ਦਾ ਮਸਲਾ ਹੈ, ਇਹ ਕਿਸੇ ਇੱਕ ਜ਼ਿਲ੍ਹੇ ਜਾਂ ਇੱਕ ਤਹਿਸੀਲ ਦਾ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਦਿਨ ਪਰ ਦਿਨ ਐਸਸੀ ਸਮਾਜ ਤੇ ਬੀਸੀ ਸਮਾਜ ਤੇ ਅਤਿਆਚਾਰ, ਜ਼ਬਰ ਜ਼ੁਲਮ ਦਿਨ ਪਰ ਦਿਨ ਵੱਧ ਰਹੇ ਨੇ ਔਰ ਸਰਕਾਰ ਇਹਨਾਂ ਨੂੰ ਰੋਕਣ 'ਚ ਬਿਲਕੁਲ ਫੇਲ ਹੋਈ ਹੈ। ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਬਿਲਕੁਲ ਖਤਮ ਹੋ ਚੁੱਕੀ ਹੈ। ਅੱਜ ਇਸ ਤਰ੍ਹਾਂ ਲੱਗਦਾ ਪੰਜਾਬ ਦੇ ਵਿੱਚ ਕਿਸੇ ਦੀ ਸਰਕਾਰ ਨਹੀਂ, ਨਾ ਕਿਸੇ ਨੂੰ ਸਰਕਾਰ ਦਾ ਡਰ ਨਾ ਭੈ, ਕਿਉਂਕਿ ਸਰਕਾਰ ਹਰ ਫਰੰਟ ਤੋਂ ਫੇਲ ਹੋ ਚੁੱਕੀ ਹੈ। ਜੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਤੇ ਜ਼ਬਰ ਜ਼ੁਲਮ ਹੁੰਦੇ ਰਹੇ, ਧੱਕੇਸ਼ਾਹੀਆਂ ਹੁੰਦੀਆਂ ਰਹੀਆਂ, ਅਤਿਆਚਾਰ ਹੁੰਦੇ ਰਹੇ, ਲੋਕਾਂ ਦੇ ਹੱਕਾਂ ਤੇ ਡਾਕਾ ਪੈਂਦਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਸਸੀ ਬੀਸੀ ਸਮਾਜ ਚੁੱਪ ਨਹੀਂ ਬੈਠੂਗਾ। ਹੁਣ ਸਮਾਜ ਨੂੰ ਸਮਝ ਆ ਚੁੱਕੀ ਹੈ ਔਰ ਪੰਜਾਬ ਸਰਕਾਰ ਇਹ ਨੋਟ ਕਰ ਲੇ ਕਿ ਜੇ ਤੁਸੀਂ ਇਸੇ ਤਰ੍ਹਾਂ ਇਹਨਾਂ ਐਸਸੀ ਬੀਸੀ ਸਮਾਜ ਤੇ ਜ਼ਬਰ ਜ਼ੁਲਮ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਬੜੀ ਜਲਦੀ ਅਸੀਂ ਦਿਖਾਵਾਂਗੇ, ਕਿਉਂਕਿ ਇਹੀ ਲੋਕ ਤੁਹਾਡੀਆਂ ਸਰਕਾਰਾਂ ਬਣਾਉਂਦੇ ਨੇ, ਇਹੀ ਲੋਕ ਤੁਹਾਡਾ ਤਖਤਾ ਪਲਟਦੇ ਨੇ। ਤੋ ਅੱਜ ਇਹਨਾਂ ਇਹਨਾਂ ਹੀ ਸਮਾਜ ਤੇ ਅਤਿਆਚਾਰ ਹੁੰਦਾ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਜਾਂ ਤਾਂ ਐਸਸੀ ਬੀਸੀ ਸਮਾਜ ਤੇ ਜ਼ਬਰ ਜ਼ੁਲਮ ਬੰਦ ਕੀਤੇ ਜਾਣ। ਜੋ ਇਹ ਡੇਰਾ ਬੱਸੀ ਦਾ ਮਸਲਾ ਹੋਇਆ, ਪੰਦਰਾਂ ਤਰੀਕ ਨੂੰ ਨਰੇਗਾ ਵਰਕਰ ਫਰੰਟ ਦੀ ਪੂਰੀ ਟੀਮ ਔਰ ਪੂਰੇ ਵਰਕਰ ਡੇਰਾ ਬੱਸੀ ਥਾਣੇ ਦੇ ਵਿੱਚ ਪਹੁੰਚਣਗੇ। ਜੇ ਇਸ ਪਰਿਵਾਰ ਨੂੰ ਜਸਟਿਸ ਇਨਸਾਫ ਨਾ ਮਿਲਿਆ ਤਾਂ ਬੜੇ ਪੱਧਰ ਤੇ ਉਸ ਥਾਣੇ ਦਾ ਘਿਰਾਓ ਕਰਕੇ ਅਸੀਂ ਇਸ ਪਰਿਵਾਰ ਨੂੰ ਜਸਟਿਸ ਦਵਾਵਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬੜੋਈ ਸਾਹਿਬ ਜੀ, ਇੱਥੇ ਬਹੁਤ ਕੇਸ ਆਉਂਦੇ ਨੇ, ਰੋਜ਼ ਨਵੇਂ ਕੇਸ ਆਉਂਦੇ, ਖਾਸ ਕਰਕੇ ਐਸਸੀ ਬੀਸੀ ਦੇ, ਇਨਸਾਫ ਕਿਉਂ ਨਹੀਂ ਮਿਲਦਾ ਜੀ?
ਦੇਖੋ, ਇਹ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਲੋਕਾਂ ਦੀ ਇਸ ਮੋਰਚੇ ਨਾਲ ਆਸ ਬੰਧੀ ਹੈ। ਅੱਜ ਲੋਕਾਂ ਦਾ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਵਿਸ਼ਵਾਸ ਉੱਠ ਚੁੱਕਿਆ। ਜੇ ਅੱਜ ਸਾਡੇ ਆਗੂ ਜਿਵੇਂ ਕੁੰਬੜਾ ਸਾਹਿਬ ਨੇ, ਕੋਈ ਵੀ ਸਾਡੇ ਦਲਿਤ ਜਥੇਬੰਦੀ ਦਾ, ਮਜ਼ਦੂਰ ਜਥੇਬੰਦੀ ਦਾ ਆਗੂ ਸੰਘਰਸ਼ ਨਾ ਕਰੇ ਤਾਂ ਪੰਜਾਬ ਦੇ ਵਿੱਚ ਕਿਸੇ ਨੂੰ ਜਸਟਿਸ ਇਨਸਾਫ ਨਹੀਂ ਮਿਲਦਾ। ਇਹਨਾਂ ਕਰਕੇ ਹੀ ਮਾੜਾ ਮੋਟਾ ਇਨਸਾਫ ਮਿਲਦਾ, ਇਸ ਕਰਕੇ ਲੋਕ ਇਸ ਮੋਰਚੇ ਨਾਲ ਜੁੜੇ ਨੇ, ਪਰ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਹੀ ਉੱਠ ਚੁੱਕਿਆ।
ਐਸਸੀ ਬੀਸੀ ਵਰਗ ਨੂੰ ਇਨਸਾਫ ਲੈਣ ਲਈ ਹੋਰ ਕਿੰਨੀ ਦੇਰ ਇਹ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰਨੇ ਪੈਣਗੇ?
ਦੇਖੋ, ਅਸੀਂ ਐਸਸੀ ਬੀਸੀ ਸਮਾਜ ਨੂੰ ਪਿੰਡ-ਪਿੰਡ ਜਾ ਕੇ ਇਹ ਸਮਝ ਸਮਝਾਉਣ ਲੱਗੇ ਹਾਂ ਔਰ ਚੇਤਨਾ ਸਮਾਜ ਦੇ ਵਿੱਚ ਲੈ ਕੇ ਆਉਣ ਲੱਗੇ ਹਾਂ ਕਿ ਰਾਜ ਭਾਗ ਹੀ ਸਾਡੀ ਤਕਦੀਰ ਬਦਲ ਸਕਦੀ ਹੈ, ਕਿਉਂਕਿ ਜਦੋਂ ਤੱਕ ਅਸੀਂ ਰਾਜ ਭਾਗ ਨਹੀਂ ਲੈਂਦੇ ਉਦੋਂ ਤੱਕ ਸਾਡੇ ਐਸਸੀ ਬੀਸੀ ਸਮਾਜ ਤੇ ਅਤਿਆਚਾਰ ਦਿਨ ਪਰ ਦਿਨ ਹੁੰਦੇ ਰਹਿਣਗੇ।